ਤੇ ਥਣ ਥਨੋਟ ਵੀ ਚੰਗਾ ਲੱਗਿਆ ਤੇ ਲੱਗਿਆ ਵੀ ਦੂਰੀ ਤੇ ਆ। ਤੇ ਬਾਕੀ ਲੇਵੇ ਦੇ ਜਿਹੜੀਆਂ ਨਾੜਾਂ ਨੂੜਾਂ ਨੇ, ਜਿਵੇਂ ਕਹਿੰਦਾ ਹੁੰਦਾ ਧੌਲੇ ਵਾਲਾ ਚਮਕੌਰ ਮਿੱਤਰ ਸਾਡਾ, ਕਹਿੰਦਾ ਭਾਰਤ ਵਾਲਾ ਨਕਸ਼ਾ ਹੁੰਦਾ ਬਾਈ, ਉਹ ਭਾਰਤ ਵਾਲਾ ਨਕਸ਼ਾ ਬਣਿਆ ਹੋਇਆ ਇਹਦੇ। ਇਹ ਦੁੱਧ ਕਿੰਨਾ ਕੁ ਪਾ ਦੂਗੀ ਬਾਈ ਆਪਣੇ ਤਜਰਬੇ ਨਾਲ?
ਬਾਈ ਗਰਮੀ ਕਰਕੇ ਆਪਾਂ ਜ਼ਿਆਦਾ ਤਾਂ ਨਹੀਂ ਕਹਿੰਦੇ, ਪੱਚੀ ਪਲੱਸ ਹੀ ਕੱਢੂਗੀ ਦੁੱਧ ਤਾਂ।
ਅੱਛਾ, ਉਹ ਲੇਵੇ ਲੂਵੇ ਦਾ ਆਕਾਰ ਵਾਲਾ ਚੰਗਾ ਹਨਾ?
ਐ ਸਟੈਚ ਆਰਡਰ ਦੀ ਆ ਬਾਈ।
ਹਾਂ, ਲੇਵੇ ਲੂਵੇ ਦਾ ਆਕਾਰ ਵਾਲਾ ਚੰਗਾ ਸੱਜਣੋ। ਤੇ ਨਾਲ ਇਹਦੇ ਆ ਬੱਚੀ ਆ, ਤਰਸੇ ਤੇ ਵੀ ਮਾਰ ਦੇ ਓਏ। ਇਹ ਐਰ ਸ਼ਹਿਰ ਚ ਆ ਗਈ ਹੈ ਨਾ?
ਹਾਂ ਬਾਈ।
ਇਹਦਾ ਕਿਹੜਾ ਸੂਆ?
ਤੀਜਾ ਸੂਆ ਵੀਰੇ ਰੀਜਨਲ ਇਹਦਾ।
ਓਰੀਜਨਲ ਤੀਜਾ। ਸੁੱਠ ਦੀ ਹੋ ਜੂ ਸੱਜਣੋ, ਬਾਡੀ ਵਾਲੀ ਗਾਂ। ਤੇ ਮੇਨ ਗੱਲ ਆ ਜਿਹੜੀ ਯਾਰ ਦੁੱਧ ਤਿਆਰੀ ਦਾ ਤੇ ਬਾਕੀ ਕੱਦ ਕਾਠ ਦਾ ਅੰਦਾਜ਼ਾ ਤੁਸੀਂ ਮੇਰੇ ਕੱਦ ਤੋਂ ਇੱਥੇ ਤੋਂ ਲਾ ਲਿਓ, ਕਿਉਂਕਿ ਚੰਗੇ ਕੱਦ ਕਾਠ ਵਾਲੀ ਬੱਚੀ ਆ ਤੇ ਬਾਡੀ ਬੂਡੀ ਦੀ ਵੀ ਚੰਗੀ ਆ ਤੇ ਜਾਨ ਵਾਲੀ ਬੱਚੀ ਆ ਜੇ ਗੱਲ ਕਰ ਲਈਏ ਹਨਾ।
ਹਾਂ।
ਪਹਿਲਾਂ ਬਾਈ ਕਹਿੰਦਾ ਅਸੀਂ ਮਾਰ ਦਿੰਦੇ ਧਾਰਾਂ, ਉਹ ਥੱਲੇ ਨਾ ਮਾਰਿਆ ਕਰੋ, ਲਾਂਭਾ ਦੇਣ ਲੱਗ ਜਾਂਦੇ ਨੇ ਸੱਜਣ ਕਈ। ਕਹਿੰਦੇ ਯਾਰ ਤੁਸੀਂ ਨਾ ਦੁੱਧ ਦਾ ਨਰਾਦਰ ਕਰਦੇ ਹੋ ਜਦੋਂ ਤੇਰਵੇਂ ਦਾ ਤੈਨੂੰ ਥੱਲੇ ਡੋਲਦਾ ਨੇ। ਤੇ ਮੇਨ ਗੱਲ ਆ ਲੇਵੇ ਤੇ ਤਰਸ ਅਗਲੇ ਬੰਨੇ ਵਿਖਾ ਦੀ, ਓਏ ਨਾੜਾਂ ਨੂੜਾਂ ਵੀ ਬਹੁਤ ਨੇ ਇਹਦੇ।
ਬਾਈ ਆਪਾਂ ਜੇ ਆਪਣੇ ਘਰੇ ਰਹਿ ਗਈ ਸੂਪੀ ਸਹੀ ਸਲਾਮਤ, ਆਪਾਂ ਦੋ ਟਾਈਮ ਇਹਦੀ ਮਿਲਕਿੰਗ ਵੀ ਕਰਵਾ ਕੇ ਦੇ ਦਾਂਗੇ।
ਹਾਂਜੀ, ਠੀਕ ਆ ਗੱਲ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਲੱਗਿਆ ਬਣਾਉਣ ਹੋਏ ਆਪਾਂ ਸੁਨਾਮ ਸ਼ਹਿਰ ਤੋਂ, ਕਿਉਂਕਿ ਸ਼ਹੀਦ ਊਧਮ ਸਿੰਘ ਦਾ ਸ਼ਹਿਰ ਆ ਸੁਨਾਮ ਸ਼ਹਿਰ। ਆਪਾਂ ਪਹੁੰਚੇ ਆ ਸੱਜਣੋ ਚੀਮਾ ਡੈਰੀ ਫਾਰਮ ਤੇ। ਇਸ ਫਾਰਮ ਤੋਂ ਪਹਿਲੀ ਵੀਡੀਓ ਬਣਾਉਣ ਲੱਗਿਆ, ਪਰ ਕੰਮ ਦੀ ਗੱਲ ਕਰ ਲਈਏ ਜੇ, ਕੰਮ ਬਾਈਆਂ ਦਾ ਪੁਰਾਣਾ ਵਪਾਰ ਦਾ ਕੰਮ ਆ ਤੇ ਰੂਟੀਨ 'ਚ ਕੰਮ ਇੱਥੇ ਵਪਾਰ ਦਾ ਚੱਲਦਾ ਰਹਿੰਦਾ, ਰੈਗੂਲਰ ਜਾਨਵਰ ਆਉਂਦੇ ਰਹਿੰਦੇ ਨੇ। ਮੱਝਾਂ ਤੇ ਗਾਵਾਂ ਦਾ ਮਿਕਸ ਵਪਾਰ ਕਰਦਾ ਬਾਈ। ਤੇ ਬਾਕੀ ਬਾਈ ਨਾਲ ਕਰਾਵਾਂਗੇ ਗੱਲਬਾਤ, ਕੱਲਾ ਕੱਲਾ ਜਾਨਵਰ ਤੋਰ ਕੇ ਦਿਖਾਵਾਂਗੇ ਤੇ ਕੱਲੇ ਕੱਲੇ ਦੀ ਸੱਜਣੋਂ ਤੁਹਾਨੂੰ ਜਾਣਕਾਰੀ ਦੇਵਾਂਗਾ ਮੈਂ, ਰੇਟਾਂ ਦੀ ਜਾਣਕਾਰੀ ਵੀ ਦੇਵਾਂਗਾ। ਆ ਜਾ ਲਿਆ ਤਰਸੇ, ਇੱਧਰ ਲਿਆ ਓਏ, ਆ ਜਾ ਬਾਈ। ਆ ਨਾਮ ਦੱਸ ਦਿਓ ਆਪਣਾ ਕੀ ਆ?
ਨਾਮ ਰਜਿੰਦਰ ਸਿੰਘ ਜੀ,
ਨਾਮ ਰਜਿੰਦਰ ਸਿੰਘ, ਸ਼ਹਿਰ ਸੁਨਾਮ ਆ ਗਿਆ ਨਾ।
ਸ਼ਹਿਰ ਸੁਨਾਮ ਜੀ, ਜਖੇਪਰ ਰੋਡ ਤੇ ਜੀ,
ਕਿਹੜੇ ਰੋਡ ਤੇ ਆ ਗਿਆ ਫਾਰਮ ਆਪਣਾ? ਜਖੇਪਰ ਰੋਡ ਤੇ, ਸੁਨਾਮ ਸ਼ਹਿਰ ਦੇ ਗੇੜ ਗੇੜੀ ਆ ਗਿਆ ਹਨਾ।
ਵਿੱਚ ਹੀ ਹੈ ਜੀ।
ਨੰਬਰ ਬੋਲ ਦਿਓ ਆਪਣਾ।
ਅੱਠ ਪੰਜ ਪੰਜ ਅੱਠ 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 ਪੰਜ ਛੇ ਚਾਰ ਜ਼ੀਰੋ ਜੀ,
ਹਾਂਜੀ, ਉਹ ਪੰਜਾਬੀ ਵਾਲੇ ਵੀ ਹੁੰਦੇ ਨੇ ਆਪਣੇ ਕੋਲੇ, ਪੰਜਾਬੀ ਚ ਵੀ ਬੋਲ ਦਿਓ।
ਅੱਠ ਪੰਜ ਪੰਜ ਅੱਠ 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 ਛਪੰਜਾ ਚਾਲੀ।
ਅੱਛਾ ਅੱਛਾ, ਟਰੈਕਟਰ ਵਾਲਾ ਨੰਬਰ ਹੀ ਲੈ ਰੱਖਿਆ ਓਏ, ਟਰੈਕਟਰ ਵਾਲਾ ਨੰਬਰ ਹੀ ਲੈ ਰੱਖਿਆ ਸੱਜਣੋ।
ਹਾਂ ਜੀ,
ਅੱਠ ਸੌ ਪਚਵੰਜਾ ਤੋਂ ਸ਼ੁਰੂ ਹੁੰਦਾ ਨੰਬਰ ਬਾਈ ਦਾ। ਤੇ ਇਧਰੋਂ ਕਰ ਲਈਏ ਸਟਾਰਟ ਬਾਈ।
ਕਰ ਲਓ ਜੀ।
ਹਾਂ, ਆਹ ਬੱਚੀ ਤੇ ਮਾਰ ਦੇ ਤਰਸ ਕੈਮਰਾ ਉਹ, ਇਹਦੀ ਬਾਡੀ ਬੂਡੀ ਦਿਖਾ ਦੇ ਤੇ ਇਹਦੇ ਥਣ ਲੇਵੇ ਤੇ ਮਾਰ ਦੇ ਕੈਮਰਾ ਬਾਈ। ਇਹ ਕਿਹੜਾ ਸੂਆ ਸੂੰਦੀ ਆ ਬਾਈ?
ਦੂਜਾ ਸੂਆ ਬਾਈ, ਮੂੰਹੋਂ ਛੇ ਦੰਦ ਹੈ।
ਮੂੰਹੋਂ ਛੇ ਦੰਦ ਦਾ ਸੂਆ ਦੂਜਾ, ਖੋਲ ਕੇ ਤੋਰ ਦੇ। ਤੇ ਨਾਲ ਬੱਚਾ ਕੀ ਆ ਇਹਦੇ?
ਆਇਰ ਸ਼ਹਿਰ ਦੀ ਬੱਚੀ ਹੈ ਵੀਰੇ,
ਲੈ ਸੱਜਣੋ ਓਏ, ਨਾਲ ਇਹਦੇ ਐਰ ਸ਼ਹਿਰ ਦੀ ਬਾਹਲੀ ਪਿਆਰੀ ਬੱਚੀ ਆ ਯਾਰ। ਸੂਈ ਕਦੋਂ ਆ ਬਾਈ ਇਹ?
ਇਹ ਸਵੇਰੇ ਸੂਈ ਹੈ ਜੀ,
ਅੱਛਾ, ਅੱਜ ਸਵੇਰੇ ਸੂਈ ਆ, ਬੌਲੇ ਚ ਹੀ ਆ ਹਜੇ। ਬਾਕੀ ਇਹਦੇ ਥਣ ਥਨੌਟ ਦੀ ਗੱਲ ਕਰ ਲਈਏ ਨਾ ਸੱਜਣੋ, ਹਾਂ ਲੇਵੇ ਲੂਵੇ ਦੇ ਆਕਾਰ ਦੀ ਗੱਲ ਕਰ ਲਈਏ, ਬਾਡੀ ਬੂਡੀ ਦੀ ਗੱਲ ਕਰ ਲਈਏ, ਤੇ ਮੇਨ ਗੱਲ ਜਿਹੜੀ ਇਹ ਹੈਗੀ ਆ ਥੋੜੀ ਜਿਹੀ ਕ੍ਰਾਸ ਬਰੀਡ ਚ ਪੈਂਦੀ ਆ, ਕਿਉਂਕਿ ਗਰਮੀ ਚੱਲਣ ਵਾਲੀ ਆਈਟਮ ਆ।
ਬੌਲੇ ਚੋਂ ਖਾਲੀ ਕਰੀ ਹੋਈ ਅੱਧੀ ਤੋਂ ਵੱਧ ਬਾਈ।
ਤੇ ਥਣ ਥਨੋਟ ਵੀ ਚੰਗਾ ਲੱਗਿਆ ਤੇ ਲੱਗਿਆ ਵੀ ਦੂਰੀ ਤੇ ਆ। ਤੇ ਬਾਕੀ ਲੇਵੇ ਦੇ ਜਿਹੜੀਆਂ ਨਾੜਾਂ ਨੂੜਾਂ ਨੇ, ਜਿਵੇਂ ਕਹਿੰਦਾ ਹੁੰਦਾ ਧੌਲੇ ਵਾਲਾ ਚਮਕੌਰ ਮਿੱਤਰ ਸਾਡਾ, ਕਹਿੰਦਾ ਭਾਰਤ ਵਾਲਾ ਨਕਸ਼ਾ ਹੁੰਦਾ ਬਾਈ, ਉਹ ਭਾਰਤ ਵਾਲਾ ਨਕਸ਼ਾ ਬਣਿਆ ਹੋਇਆ ਇਹਦੇ। ਇਹ ਦੁੱਧ ਕਿੰਨਾ ਕੁ ਪਾ ਦੂਗੀ ਬਾਈ ਆਪਣੇ ਤਜਰਬੇ ਨਾਲ?
ਬਾਈ ਗਰਮੀ ਕਰਕੇ ਆਪਾਂ ਜ਼ਿਆਦਾ ਤਾਂ ਨਹੀਂ ਕਹਿੰਦੇ, ਪੱਚੀ ਪਲੱਸ ਹੀ ਕੱਢੂਗੀ ਦੁੱਧ ਤਾਂ।
ਅੱਛਾ, ਉਹ ਲੇਵੇ ਲੂਵੇ ਦਾ ਆਕਾਰ ਵਾਲਾ ਚੰਗਾ ਹਨਾ?
ਐ ਸਟੈਚ ਆਰਡਰ ਦੀ ਆ ਬਾਈ।
ਹਾਂ, ਲੇਵੇ ਲੂਵੇ ਦਾ ਆਕਾਰ ਵਾਲਾ ਚੰਗਾ ਸੱਜਣੋ। ਤੇ ਨਾਲ ਇਹਦੇ ਆ ਬੱਚੀ ਆ, ਤਰਸੇ ਤੇ ਵੀ ਮਾਰ ਦੇ ਓਏ।
ਇਹ ਐਰ ਸ਼ਹਿਰ 'ਚ ਆ ਗਈ ਹੈ ਨਾ?
ਹਾਂ ਬਾਈ।
ਹਾਂ, ਤੇ ਬਾਕੀ ਇੱਕ ਗੱਲ ਹੋਰ ਕਹਿਣਾ ਸ਼ੁਰੂ 'ਚ, ਜਿਹੜਾ ਵੀ ਜਾਨਵਰ ਤੁਹਾਡੇ ਪਸੰਦ ਆਊ ਖਰੀਦਣਾ ਤੁਸੀਂ ਨੇ ਸੱਜਣੋ, ਆਪਦੀ ਸਮਝ ਨਾਲ ਹੁੰਦਾ ਯਾਰ ਜਾਨਵਰ। ਇਹਦੇ ਪੈਸੇ ਕਿੰਨੇ ਲਵਾਂਗੇ ਆਪਾਂ?
ਪਚੱਤਰ ਹਜ਼ਾਰ ਦੀ ਦੇ ਦਾਂਗੇ ਵੀਰੇ।
ਰੇਟ ਫਿਕਸ ਹੀ ਦੱਸੀ ਜਾਈ ਸਾਰੇ। ਲੈ ਇਹ ਬੱਚੀ ਤੁਹਾਨੂੰ ਮਿਲੂਗੀ ਸੱਜਣੋ ਪਚੱਤਰ ਹਜ਼ਾਰ ਦੀ, ਦੂਜਾ ਸੂਆ ਤੇ ਮੂੰਹੋਂ ਛੇ ਦੰਦ ਹੈ। ਤੇ ਮੇਨ ਗੱਲ ਆ ਜਿਹੜੀ ਨਾਲ ਇਹਦੇ ਬੱਚੀ ਆ ਬਾਈ, ਐਰ ਸ਼ਹਿਰ 'ਚ ਪੈਂਦੀ ਆ। ਤੇ ਹੁਣ ਮਾਰਦੇ ਆ ਬੱਚੀ ਦੇ ਕੈਮਰਾ। ਇਹਦੀ ਕੀ ਗੱਲਬਾਤ ਆ, ਕਿੰਨੀ ਉਮਰ ਹੈ ਇਹਦੀ?
ਇਹ ਬਾਈ ਦੁੱਧ ਦੇ ਦੰਦ ਨੇ ਇਹਦੇ, ਖੀਰੀ ਆ ਹਲੇ ਜਮੀ।
ਅੱਛਾ,
ਦੰਦ ਪੱਟ ਕੇ ਦੇਖ ਲੈ ਬੰਦਾ ਚਾਹੇ ਦੀ।
ਠੀਕ ਆ ਗੱਲ। ਇਹ ਸੱਜਣੋ ਹੈਗੀ ਆ ਖੀਰੀ, ਨਸਲ ਇਹਦੀ ਐਚ ਐਫ ਆ ਗਈ ਹੈ ਨਾ?
ਹਾਂ ਵੀਰੇ, ਇਹਦੇ ਏ ਆਈ ਹੋਈ ਹੋਈ ਆ, ਪੰਦਰਾਂ ਦਿਨ ਹੋ ਗਏ ਏ ਆਈ ਹੋਈ ਨੂੰ।
ਹਾਂ, ਅੱਛਾ
ਇਹਦੇ ਡੈਨਮਾਰਕ ਚਾਲੀ ਇੱਕ ਸੌ ਵੀਹ ਦਾ ਟੀਕਾ ਭਰਾਇਆ ਹੋਇਆ ਅੱਗੇ।
ਅੱਛਾ, ਚਾਲੀ ਇੱਕ ਸੌ ਵੀਹ ਤੋਂ ਗੱਬਣਾ। ਆਪਾਂ ਕੋਈ ਸਟਰਾ ਵੀ ਦਿਖਾ ਦਾਂਗੇ ਉਹ?
ਹਾਂ ਵੀਰੇ, ਦਿਖਾ ਦਾਂਗੇ,
ਸੱਜਣੋ ਬਾਈ ਕਹਿੰਦਾ ਸਟਰਾ ਵੀ ਦਿਖਾ ਦਾਂਗੇ ਤਾਂ।
ਸਾਰੀ ਡਿਟੇਲ ਦੇ ਦਾਂਗੇ ਆਪਾਂ ਬੰਦੇ ਨੂੰ ਜਿਹੜਾ ਲਊਗਾ।
ਹਾਂ, ਦੂਰੋਂ ਥਣ ਥੁਣ ਥਣ ਥੁਣ ਦਿਖਾ ਦੇ ਇਹਦਾ, ਕਿਉਂਕਿ ਇਹਨਾਂ 'ਚ ਇਹੀ ਸਮੱਸਿਆ ਆਉਂਦੀ ਵੀ ਥਣ ਨਾ ਵੱਧ ਘੱਟ ਹੋਵੇ ਦੇਖਣ ਵਾਲੇ ਸੱਜਣਾ ਨੂੰ।
ਐਨ ਪੂਰਾ ਕੱਲਾ ਕੱਲਾ ਥਣ ਆ ਬਾਈ ਯਾਰ।
ਆ ਤੇ ਥਣ ਵੀ ਇਹਦੇ ਸੱਜਣੋ ਚਾਰ ਹੀ ਲੱਗੇ ਨੇ ਤੇ ਲੱਗਿਆ ਵੀ ਯਾਰ ਕੱਲਾ ਕੱਲਾ ਲੱਗਿਆ ਵੀ ਦੂਰੀ ਤੇ ਆ। ਇਹਦੇ ਕਿੰਨੇ ਪੈਸੇ ਲਵਾਂਗੇ ਆਪਾਂ?
ਇਹਦਾ ਵੀਹ ਹਜ਼ਾਰ ਰੁਪਇਆ ਲੈਣਾ ਵੀਰੇ, ਵੀਹ ਹਜ਼ਾਰ।
ਹੈ ਓਏ ਇਹ ਚੋਂ ਕਰਦੀ ਸਾਂਭ ਸੰਭਾਲ ਵਾਲੀ ਮਾਨਤਾਨ ਹੈ ਕਰ ਦਾਂਗੇ ਮਾਨਤਾਨ ਛੋਟ ਛੱਪਾ।
ਮਾਣ ਤਾਣ ਮੌਕੇ ਤੇ ਕਰ ਦਾਂਗੇ ਬਾਈ। ਹਾਂ ਹਾਂ,
ਲੈ ਚੋ ਵੀ ਸੱਜਣੋ ਮਾਨਤਾਨ ਹੋ ਜੂ, ਛੋਟ ਛੱਪਾ ਬਾਈ ਕਹਿੰਦਾ ਕਰ ਦਾਂਗੇ, ਇਹੀ ਜੀ ਗੱਲ ਨਹੀਂ। ਉਹ ਬੱਚੀ ਪਿਆਰੀ ਆ ਯਾਰ, ਚੰਗੀ ਚੀਜ਼ ਤਿਆਰ ਹੋਣ ਵਾਲੀ ਆ ਆਉਣ ਵਾਲੇ ਟਾਈਮ 'ਚ, ਕਿਉਂਕਿ ਮਾਰਕਿੰਗ ਮੂਰਕਿੰਗ ਵੀ ਇਹਦੀ ਚੰਗੀ ਆ। ਜੇ ਮੈਂ ਗੱਲ ਕਰ ਲਾਂ ਤੇ ਮਾਰਕਿੰਗ ਵੀ ਚੰਗੀ ਆ ਇਹਦੇ, ਛਾਪਾ ਛੂਪਾ ਚੰਗਾ ਲੱਗਿਆ ਬੱਚੀ ਦੇ। ਤੇ ਪੰਦਰਾਂ ਕੁ ਦਿਨ ਦੀ ਇਹਦੀ ਏ ਆਈ ਵੀ ਹੋਈ ਹੋਈ ਆ। ਤੇ ਹੁਣ ਮਾਰਦੇ ਧਰ ਸਾਈ ਤੇ ਹੋਇਆ ਟਰੱਕ ਜਿੱਡੀ ਬੈਠ ਤੇ ਵੀ ਮਾਰਦੇ ਕੈਮਰਾ। ਇਹਦਾ ਕਿਹੜਾ ਸੂਆ?
ਤੀਜਾ ਸੂਆ ਵੀਰੇ ਰੀਜਨਲ ਇਹਦਾ।
ਓਰੀਜਨਲ ਤੀਜਾ।
ਹੂੰ ਇਹਨੂੰ ਪੱਚੀ ਤੋਂ ਛੱਬੀ ਦਿਨ ਹੋ ਗਏ ਬਾਈ ਸੂਈ ਨੂੰ।
ਕਿੰਨੇ ਦਿਨ ਦੀ ਸੂਈ ਆ ਇਹ? ਖੋਲ ਕੇ ਤੋਰ ਦੇ ਨਾਲ ਨਾਲ।
ਅਠਾਰਾਂ ਉੱਨੀ ਕਿਲੋ ਦੁੱਧ ਤਿਆਰ ਆ ਇਹਦਾ
ਅੱਛਾ, ਕਹਿਣ ਵਾਲਾ ਤਾਂ ਨਹੀਂ?
ਬਾਈ, ਕਹਿਣ ਵਾਲਾ ਨਹੀਂ, ਚਾਰ ਟਾਈਮ ਅਗਲਾ ਆਪਣੇ ਘਰੇ ਚਵਾਈ ਕਰਕੇ ਲੈ ਜਾਏਗਾ ਦੀ।
ਠੀਕ ਆ ਗੱਲ। ਲੈ ਸੱਜਣੋ ਬਾਈ ਕਹਿੰਦਾ ਯਾਰ ਦੋ ਡੰਗ ਚਾਰ ਡੰਗ ਕੋਈ ਵੀ ਸੱਜਣਾ ਆਪਣੇ ਕੋਲੇ ਆ ਕੇ ਚੋ ਕੇ ਲਿਜਾ ਸਕਦਾ। ਲੇਵਾ ਲੂਵਾ ਇਹਦਾ ਵੀ ਚੰਗਾ ਤੇ ਥਣ ਥਨੌਟ ਵੀ ਇਹਨੂੰ ਜੇ ਗੱਲ ਕਰ ਲਈਏ ਸੱਜਣੋ ਮੈਸਾਂ ਵਾਲਾ ਹੀ ਲੱਗਿਆ। ਤੇ ਅਠਾਰਾਂ ਉੱਨੀ ਉਹੀ ਗੱਲ ਆ ਵੀ ਕਹਿਣ ਨੂੰ ਬਾਹਲੇ ਸੱਜਣ ਕਹਿੰਦੇ ਨੇ, ਪਰ ਬਾਈ ਕਹਿੰਦਾ ਆਪਣੇ ਕੋਲੇ ਨਾ ਦੁੱਧ ਇਹ ਤੁਹਾਨੂੰ ਤਿਆਰੀ ਦੀ ਮਿਲੂਗਾ ਸਾਰਾ। ਤੇ ਇਹ ਵੀ ਕ੍ਰਾਸ ਬਰੀਡ ਚ ਹੀ ਆ ਗਈ, ਕਿਉਂਕਿ ਗਾਵਾਂ ਜਿੰਨੀਆਂ ਕੁ ਦਿਖਾਊਂਗਾ ਮੈਂ ਅੱਜ ਆ ਗਰਮੀ ਚੱਲਣ ਵਾਲੀਆਂ ਆਈਟਮ ਹੀ ਦਿਖਾਊਂਗਾ।
ਗਰਮੀ ਦਾ ਟਾਈਮ ਹੈ ਬਾਈ ਯਾਰ, ਕ੍ਰਾਸ ਹੀ ਚੱਲਦੀ ਆ ਹੁਣ।
ਤੇ ਕੱਦ ਬਿੱਟ ਯਾਰ ਬਹੁਤ ਆ ਬੱਚੀ ਦਾ, ਤੇ ਬਾਡੀ ਬੂਡੀ ਚੰਗੀ ਆ ਤੇ ਲੰਬਾਈ ਲੰਬੂਈ ਵੀ ਬਹੁਤ ਆ। ਅਗਲੇ ਬੰਨਿਓ ਦਿਖਾ ਦੇ ਧਰਸ ਇਧਰੋਂ ਓਏ ਆ ਲੇਵੇ ਲੂਵੇ ਤੇ ਮਾਰਦੇ ਦਿਖਾ ਦੇ ਹਰੇਕ ਪੱਖ ਤੋਂ। ਇਹਦੇ ਨਾਲ ਬਾਈ ਬੱਚਾ ਕੀ ਆ ਨਾਲ ਦੇ?
ਬੱਚੀ ਆ ਵੀਰੇ,
ਆ ਬੱਚੀ ਤੇ ਵੀ ਮਾਰਦੇ ਇੱਧਰ ਦੀ ਲਿਆ ਆ। ਇਹਦੇ ਨਾਲ ਹੈਗੀ ਆ ਸੱਜਣੋ ਬੱਚੀ, ਅਠਾਰਾਂ ਤੋਂ ਉੱਨੀ ਕਿਲੋ ਰੈਡੀ ਆ।
ਰੈਡੀ ਆ ਵੀਰੇ।
ਇਹਦੇ ਕਿੰਨੇ ਪੈਸੇ ਲਵਾਂਗੇ?
ਇਹਦਾ ਬਾਹਠ ਹਜ਼ਾਰ ਵੀਰੇ
ਇਹਦਾ ਬਾਹਠ ਹਜ਼ਾਰ, ਸੱਠ ਸੁੱਠ ਦੀ ਹੋ ਜੂ।
ਦੇ ਦਾਂਗੇ ਵੀਰੇ।
ਆ ਇਹ ਸੱਠ ਸੁੱਠ ਦੀ ਹੋ ਜੂ ਸੱਜਣੋ, ਬਾਡੀ ਵਾਲੀ ਗਾਂ। ਤੇ ਮੇਨ ਗੱਲ ਆ ਜਿਹੜੀ ਯਾਰ ਦੁੱਧ ਤਿਆਰੀ ਦਾ, ਤੇ ਬਾਕੀ ਕੱਦ ਕਾਠ ਦਾ ਅੰਦਾਜ਼ਾ ਤੁਸੀਂ ਮੇਰੇ ਕੱਦ ਤੋਂ ਇੱਥੇ ਤੋਂ ਲਾ ਲਿਓ, ਕਿਉਂਕਿ ਚੰਗੇ ਕੱਦ ਕਾਠ ਵਾਲੀ ਬੱਚੀ ਆ ਤੇ ਬਾਡੀ ਬੂਡੀ ਦੀ ਵੀ ਚੰਗੀ ਆ ਤੇ ਜਾਨ ਵਾਲੀ ਬੱਚੀ ਆ ਜੇ ਗੱਲ ਕਰ ਲਈਏ ਹਨਾ।
ਹਾਂ ਵੀਰੇ,
ਹਾਂ, ਤੇ ਹੁਣ ਮਾਰਦੇ ਆ ਬੱਚੀ ਦੇ ਕੈਮਰਾ, ਇਹ ਵੀ ਤੋਰ ਦੇ ਖੋਲ ਕੇ। ਇਹਦੇ ਨਾਲ ਵੀ ਫੀਮੇਲ ਆ, ਆ ਨਾਲ ਤਿੰਨਾਂ ਦੀ ਬੱਚੀਆਂ ਨੇ ਜੇ ਗੱਲ ਕਰ ਲਈਏ ਨਾ।
ਇਹਦੇ ਨਾਲ ਵੀ ਫੀਮੇਲ ਆ ਵੀਰੇ। ਹਾਂ ਬਾਈ,
ਤੇ ਬਾਕੀ ਜੇ ਸੱਜਣ ਕੋਈ ਬਾਈ ਜੋੜਾ ਲੈ ਕੇ ਜਾਂਦਾ, ਜੋੜੇ ਚੋਂ ਜਿਹਾ ਕਰ ਦਾਂਗੇ ਮਾਨਤਾਨ।
ਹਾਂ ਵੀਰੇ,
ਹਾਂ, ਐਂ ਦੀ ਲੈ ਜਾ, ਉਧਰ ਦੀ ਕੱਢ ਲਿਆ। ਇਹਦਾ ਸੂਆ ਕਿਹੜਾ ਬਾਈ?
ਇਹਦਾ ਤੀਜਾ ਸੂਆ ਵੀਰੇ।
ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹ ਵੀਰੇ ਨੌਂ ਤਰੀਕ ਨੂੰ ਸ਼ਾਮ ਨੂੰ ਸੂਈ ਹੈਗੀ।
ਠੀਕ ਆ ਗੱਲ। ਅੱਜ ਮੇਰਾ ਖਿਆਲ ਆ ਅੱਜ ਤਰੀਕ ਹੈਗੀ ਆ ਪੰਦਰਾਂ ਹਨਾ?
ਜੇਰ ਜੂਰ ਦੀ ਓਕੇ ਦੀ ਰਿਪੋਰਟ ਹੈ ਵੀਰੇ। ਪੰਦਰਾਂ ਬਾਈ।
ਆ ਛੇ ਦਿਨ ਦੀ ਸੂਈ ਆ। ਸੂਆ ਇਹਦਾ ਹੈਗਾ ਸੱਜਣੋ ਤੀਜਾ, ਤੇ ਆਰਡਰ ਆਰਡਰ ਵੀ ਚੰਗਾ ਇਹਦਾ, ਤੇ ਥਣ ਥਨੋਟ ਵੀ ਚੰਗਾ, ਤੇ ਹੈਗਾ ਵੀ ਆਰਡਰ ਜੇ ਗੱਲ ਕਰ ਲਾਂ ਜਿੱਡੀ ਕਾਪ ਆ ਉੱਡਾ ਕੇ ਇਹਦਾ ਲੇਵਾ। ਤੇ ਇਹ ਵੀ ਕ੍ਰਾਸ ਬਰੀਡ ਚ ਹੀ ਆ ਗਈ ਬਈ ਹਨਾ?
ਹਾਂ ਵੀਰੇ।
ਆ ਚਬਾਈ ਚਬੂਈ ਦੀ ਕਿਵੇਂ ਆ ਇਹ?
ਵੀਰੇ ਓਕੇ ਆਈ, ਧਾਰਾ ਮਾਰ ਲਾ, ਰੱਸੀ ਵੀ ਨਾ ਪਾਈ, ਬੱਚਾ ਵੀ ਨਾ ਛੱਡੀ।
ਠੰਡੀ ਸੀਲ ਆ ਜੇ ਗੱਲ ਕਰ ਲਈਏ।
ਠੰਡੀ ਸੀਲ ਹੈ ਬਾਈ ਯਾਰ।
ਤੇ ਨਾਲ ਇਹਦੇ ਆ ਬੱਚੀ ਆ ਗਈ ਤਰਸ, ਇਹ ਤੇ ਵੀ ਮਾਰਦੇ ਕੈਮਰਾ ਹੋਵੇ।
ਬੱਚੀ ਐ।
ਨਾਲ ਇਹਦੇ ਬੱਚੀ ਆ, ਕਿਉਂਕਿ ਤਿੰਨਾਂ ਮਗਰ ਬੱਚੀਆਂ ਨੇ, ਇੱਕ ਨਾਲ ਇੱਕ ਨਗੀਨਾ ਫ੍ਰੀ ਆ। ਤੇ ਲੇਵੇ ਲੂਵੇ ਦਾ ਕਾਰ ਵੀ ਚੰਗਾ, ਤੇ ਲੇਵੇ ਤੇ ਯਾਰ ਨਸਾਂ ਨੁਸਾਂ ਵੀ ਬਹੁਤ ਨੇ ਜੇ ਗੱਲ ਕਰ ਲਈਏ ਨਾ।
ਐਂ ਬਹਿ ਜਾ ਬਾਈ,
ਉਹਲਾ ਬਾਈ ਕਹਿੰਦਾ ਅਸੀਂ ਮਾਰ ਦਿੰਦੇ ਧਾਰਾ, ਉਹ ਥੱਲੇ ਨਾ ਮਾਰਿਆ ਕਰੋ, ਲਾਂਭਾ ਦੇਣ ਲੱਗ ਜਾਂਦੇ ਨੇ ਸੱਜਣ ਕਈ। ਕਹਿੰਦੇ ਯਾਰ ਤੁਸੀਂ ਨਾ ਦੁੱਧ ਦਾ ਨਰਾਦਰ ਕਰ ਦਿੰਦੇ ਜਦੋਂ ਤੇਰਵੇਂ ਦਾ ਤੈਨੂੰ ਥੱਲੇ ਡੋਲਦਾ ਨੇ। ਬਾਕੀ ਯਾਰ ਜਿਹੜੇ ਸੱਜਣ ਨੂੰ ਪਸੰਦ ਆਊਗਾ ਕੋਈ ਵੀ ਜਾਨਵਰ, ਉਹੀ ਗੱਲ ਬਾਰ-ਬਾਰ ਮੈਂ ਫੇਰ ਕਹਿੰਦਾ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਾ ਕਰੋ, ਕਿਤੋਂ ਵੀ ਜਾਨਵਰ ਲੈ ਕੇ ਜਾਂਦੇ ਹੋ।
ਚੋ ਕੇ ਲੈ ਜੇ ਬਈ ਆਪਣੇ ਭਾਵੇਂ ਚਾਰ ਟਾਈਮ ਵਾਲਾ ਅਗਲਾ।
ਇਧਰਲੇ ਬੰਨੇ ਦਿਖਾ ਦੇ, ਅਗਲੇ ਬੰਨੇ ਅਗਲੇ ਬੰਨੇ ਮਾਰਦੇ ਥਣ ਥਨੋਟ ਦਿਖਾ ਦੇ ਨੇੜੇ ਲਾ ਕੇ। ਇਹ ਕਿੰਨੇ ਪੈਸੇ ਦੇ ਦਾਂਗੇ,
ਇਹ ਛਿਆਹਠ ਹਜ਼ਾਰ ਹੈ ਜੀ।
ਕਿੰਨੇ ਦੀ ਛੱਡ ਦਾਂਗੇ?
ਬਾਹਠ ਹਜ਼ਾਰ ਦੀ ਛੱਡ ਦਾਂਗੇ ਜੀ।
ਇਹ ਬਾਟ ਦੀ ਦੇ ਦਾਂਗੇ। ਆਲੇ ਵਾਲੂ ਇਹਦਾ ਵੀ ਚੰਗਾ ਹਨਾ।
ਹਾਂ ਜੀ।
ਆਹ ਮੱਝ ਤੇ ਮਾਰ ਦੇ ਤਰਸ ਨੂੰ। ਇਹਦਾ ਸੂਆ ਕਿਹੜਾ?
ਇਹ ਬਾਈ ਰੀਜਨਲ ਤੀਜਾ ਸੂਆ ਸੂੰਦੀ ਹੈ ਕਿਤੇ।
ਮੈਨੂੰ ਚੌਥਾ ਲੱਗਦੀ ਆ ਯਾਰ, ਹੈ ਕਿ ਸਿੰਘ ਸਿੰਘ ਸੁੰਗ ਖੁੱਲਾ।
ਨਾ ਬਾਈ, ਰੀਜਨਲ ਤੀਜਾ ਸੂਆ ਬਾਈ। ਆਪਾਂ ਕਿਰਾਏ ਨਹੀਂ ਗਏ, ਵੱਡੇ ਹੋਏ ਨੇ ਵੈਸੇ ਹੀ ਅੱਗੋਂ।
ਠੀਕ ਆ ਗੱਲ।
ਹੁਣ ਕਈ ਤਾਂ ਵਪਾਰੀ ਕਰਾ ਦਿੰਦੇ ਨੇ, ਆਪਾਂ ਕਿਰਾਏ ਕਰੇ ਕੁਛ ਬਾਈ।
ਇਹ ਕਹਿ ਕਹਿ ਇੱਕ ਦਿਨ ਦੀ ਸੂਈ ਆ ਬਾਈ ਇਹ?
ਇਹ ਵੀ ਨੌਂ ਤਰੀਕ ਨੂੰ ਇਕੱਠੀਆਂ ਹੀ ਸੂਈਆਂ ਦੀ ਸ਼ਾਮ ਨੂੰ। ਇਹ
ਅੱਛਾ, ਇਹਦੇ ਥੱਲੇ ਕਿੰਨੀ ਬੋਲੀ ਆ?
ਇਹ ਥੱਲੇ ਅੱਠ ਨੌਂ ਕਿਲੋ ਹੁਣ ਰੈਡੀ ਹੈ ਵੀਰੇ।
ਬੱਚਾ ਕੀ ਆ ਨਾਲ ਇਹਦੇ?
ਕੱਟੀ ਆ ਬਾਈ ਮਗਰ ਇਹਦੇ ਵੀ।
ਅੱਛਾ, ਇਹਦੇ ਮਗਰ ਵੀ ਕੱਟੀ ਆ।
ਹਾਂ ਬਾਈ, ਸਾਰੇ ਫੀਮੇਲ ਨਹੀਂ ਮਗਰ ਸਾਰਿਆਂ ਦੇ।
ਫੀਮੇਲ ਕਾਫ ਨੇ ਜਿੰਨੇ ਜਾਨਵਰ ਸੂਏ ਵੇ। ਆ ਇਧਰਲੇ ਬੰਨੇ ਆ ਜਾ ਤਰਸ, ਲੈ ਇਹਨੂੰ ਬਾਈ ਤੋੜ ਕੇ ਦਿਖਾ ਦੇ ਇਹਨੂੰ। ਆ ਲੇਵੇ ਲੂਵੇ ਦਾ ਕਾਰ ਇਹਦਾ ਚੰਗਾ, ਤੇ ਬਾਕੀ ਸਮਾਂ ਵੀ ਸੱਜਣੋ ਜੇ ਮੈਂ ਗੱਲ ਕਰ ਲਾਂ ਤਕਰੀਬਨ ਤਕਰੀਬਨ ਇੱਕ ਡੇਢ ਦੇ ਆਸ-ਪਾਸ ਦਾ ਸਮਾਂ, ਉਹ ਹਿਸਾਬ ਨਾਲ ਇਹਨਾਂ ਦੇ ਹਵਾਨਿਆਂ ਦੀ ਲੇਵਿਆਂ ਦੀ ਜੱਜਮੈਂਟ ਕਰ ਲਿਓ, ਕਿਉਂਕਿ ਡੰਗ ਤੇ ਪਸ਼ੂ ਹੋਰ ਵੀ ਜ਼ਿਆਦਾ ਤਿਆਰ ਹੋ ਜਾਂਦਾ।
ਹੱਕੀ ਮਾਰ।
ਆ ਡਰਦੀ ਆ ਥੋੜੀ ਜਿਹੀ, ਨੇੜੇ ਫੜ ਕੇ ਤੋਰ ਲਓ। ਸੂਆ ਬਾਕੀ ਤੁਸੀਂ ਬਾਡੀ ਦੇ ਹਿਸਾਬ ਨਾਲ ਆਪਦੀ ਸਮਝ ਨਾਲ ਵੀ ਜਾਨਵਰ ਦੇਖਣਾ ਹੁੰਦਾ, ਕਿਉਂਕਿ ਬਾਈ ਹੋਰੀ ਵੀ ਯਾਰ ਵਪਾਰ ਦੇ ਕੰਮਾਂ ਖਰੀਦ ਕੇ ਲੈ ਕੇ ਆਉਂਦੇ ਨੇ। ਜਿਵੇਂ ਇਹਨਾਂ ਨੂੰ ਰਿਪੋਰਟ ਮਿਲਦੀ ਆ ਅੱਗਿਓਂ, ਉਵੇਂ ਯਾਰ ਇਹ ਰਿਪੋਰਟ ਅੱਗੇ ਆਪਾਂ ਨੂੰ ਦੇ ਦਿੰਦੇ ਨੇ। ਆ ਇੱਥੋਂ ਦਿਖਾ ਦੇ ਲੰਬਾਈ ਲੰਬੂਈ। ਹੁਣ ਕਿੰਨੇ ਕਿਲੋ ਬੋਲਾ ਦੱਸਿਆ ਬਾਈ?
ਨੌਂ ਕਿਲੋ ਵੀਰੇ ਰੈਡੀ ਹੈ।
ਨੌ ਕਿਲੋ ਰੈਡੀ ਆ, ਤੇ ਆਰਡਰ ਇਹਦਾ ਹੈਗਾ ਸਟਿਚ ਆਰਡਰ ਆ, ਕੰਪੈਕਟ ਆਰਡਰ ਦੀ ਆ ਜੇ ਗੱਲ ਕਰ ਲਈਏ ਹਨਾ।
ਹਾਂ ਬਾਈ।
ਚਬਾਈ ਚਬੂਈ ਕਿਵੇਂ ਆ ਬਾਈ ਦੀ?
ਬਾਈ ਓਕੇ ਦੀ ਰਿਪੋਰਟ ਹੈਗੀ।
ਪੂਰ ਛਿੱਟਾ ਸ਼ਰਲਾ ਟੈਟ ਫੈਟ।
ਜਮੀ ਵੀ ਨਹੀਂ ਵੀਰੇ ਯਾਰ, ਜਮੀ ਜਵਾਕ ਚੋਲੇ ਚ ਪੰਜ ਸਾਲ ਦਾ ਬਾਈ ਇਹਨੂੰ।
ਅੱਛਾ, ਪਾਸ ਆ ਚਬਾਈ ਚ ਹਰੇਕ ਪੱਖੋਂ।
ਪਰ ਪਾਸ ਹੈ ਵੀਰੇ, ਓਕੇ ਦੀ ਰਿਪੋਰਟ ਹੈ।
ਇਹਦੇ ਪੈਸੇ ਫਿਰ?
ਫੋਨ ਤੇ ਕਰ ਲਾਂਗੇ ਬਈ ਇਹਦਾ।
ਅੱਛਾ, ਬਾਹਲਾ ਤਾਂ ਨਹੀਂ ਕਰਦੇ?
ਨਾ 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 ਵੀਰੇ, ਬਾਹਲਾ ਨਹੀਂ ਕਰਦੇ, ਜਾਇਜ਼ ਰੇਟ ਆ।
ਜਿੰਨੇ ਕੁ ਰੁਪਈਏ ਉੱਟੂਗੀ।
ਖਾਲੀ ਮੋੜਨ ਦੇ ਨਹੀਂ ਘਰੋਂ ਬੰਦੇ ਨੂੰ ਜਿਹੜਾ ਆਊਗਾ।
ਇਹਦੇ ਮਗਰ ਵੀ ਕੱਟੀ ਆ ਤਰਸ, ਕੱਟੀ ਵੀ ਦਿਖਾ ਦੇ। ਤੇ ਹੁਣ ਆਹ ਨਗੀਨੇ ਤੇ ਵੀ ਮਾਰਦੇ ਯਾਰ, ਆਹ ਝੋਟੀ ਤੇ ਵੀ ਮਾਰਦੇ, ਇਹਦੀਆਂ ਨਸਾਂ ਨੁਸਾਂ ਵੀ ਦਿਖਾ ਦੇ ਓਏ ਤਰਸ। ਇਹਦੀ ਬਾਡੀ ਤੇ ਯਾਰ ਨਸਾਂ ਨੁਸਾਂ ਬਹੁਤ ਨੇ ਹਨਾ।
ਹੂੰ।
ਤੇ ਮੇਨ ਗੱਲ ਆ ਬਾਡੀ ਦੀ ਚੜਾਈ ਚੜੂਈ ਵੀ ਬਹੁਤ ਆ। ਇਹਦੀ ਸੰਭਾਲ ਕਿਸੇ ਮਾਲਕ ਨੇ ਸ਼ੌਂਕ ਨਾਲ ਕਰੀ ਹੋਈ ਹੈ ਨਾ।
ਸ਼ੌਂਕ ਨਾਲ ਰੱਖੀ ਹੋਈ ਦੀ ਬਈ ਇਹ।
ਹਾਂ, ਸ਼ੌਂਕ ਨਾਲ ਰੱਖੀ ਹੋਈ ਆ ਆਈਟਮ। ਬਾਕੀ ਤੁਹਾਨੂੰ ਸੱਜਣੋ ਚੀਜ਼ ਇਹ ਦੱਸੂਗੀ ਵੀ ਯਾਰ ਜਦੋਂ ਦੇਖੋਗੇ।
ਆਪਣੇ ਰਿਸ਼ਤੇਦਾਰਾਂ ਲਵੇ ਸੀ ਬਈ ਇਹ।
ਅੱਛਾ, ਆਪਣੇ ਰਿਸ਼ਤੇਦਾਰਾਂ ਤੋਂ ਲੈ ਕੇ ਆਏ।
ਹਾਂ, ਘਰੋਂ ਹੀ ਆਈ ਆ ਇਹ, ਸਾਰਾ ਮਾਲ ਵੇਚਤਾ ਉਹਨਾਂ ਨੇ।
ਠੀਕ ਹੈ ਜੀ। ਉਹ ਜੇ ਗੱਲ ਕਰ ਲਈਏ ਯਾਰ, ਝੋਟੀ ਕਿਸੇ ਪੱਖ ਤੋਂ ਹੱਥ ਨਹੀਂ ਧਰਾਉਂਦੀ, ਸਿੰਗ ਤੋਂ ਲਾ ਲਓ, ਮੂੰਹ ਮੱਥੇ ਤੋਂ ਲਾ ਲਓ, ਬਾਡੀ ਬੂਡੀ ਤੋਂ ਲਾ ਲਓ ਹਨਾ।
ਹਰਿਆਣੇ ਦੀ ਆ ਬਾਈ, ਪਿਓਰ ਹਰਿਆਣੇ ਦੀ।
ਪਿੰਡੇ ਤੇ ਜਿਵੇਂ ਇਹਦੇ ਜੇ ਕਟਿੰਗ ਕੁਟਿੰਗ ਬਾਈ ਨੇ ਕਰੀ ਹੁੰਦੀ ਨਾ, ਤਾਂ ਨਸਾਂ ਨੁਸਾਂ ਤੁਹਾਨੂੰ ਹੋਰ ਵੀ ਜ਼ਿਆਦਾ ਨਜ਼ਰ ਆਉਣੀ ਆ। ਤੇ ਤੋਰ ਦੇ ਇੱਕ ਵਾਰੀ ਬਾਈ ਨੂੰ। ਸੂਆ ਕਿਹੜਾ ਸੂੰਦੀ ਆ?
ਤੀਜਾ ਸੂਆ ਸੂੰਦੀ ਆ ਵੀਰੇ ਇਹ।
ਕਨਫਰਮ?
ਕਹਾਣ ਨੂੰ ਚਾਹੇ ਦੀ ਦੂਜਾ ਕਹਾਲਾ ਕਹਾਉਂਦੀ ਹੈਗੀ।
ਅੱਛਾ, ਕਿੰਨੇ ਕੁ ਦਿਨ ਕੱਢ ਦੂਗੀ?
ਲੈ ਜੂ ਬਾਈ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਵਿੱਚ।
ਅੱਛਾ, ਪੰਦਰਾਂ ਵੀਹ ਦਿਨ ਦੀ ਕੱਚੀ ਆ ਹਲੇ।
ਹਾਂ ਬਾਈ।
ਲੈ ਸੱਜਣੋ, ਇਹ ਪੰਦਰਾਂ ਤੋਂ ਵੀਹ ਦਿਨ ਝੋਟੀ ਕੱਢਦੀ ਆ ਤੇ ਬਾਕੀ ਬਾਡੀ ਬੂਡੀ ਦਾ ਲਾਜਵਾਬ ਆ ਜੇ ਗੱਲ ਕਰ ਲਾਂ, ਕਿਉਂਕਿ ਥੱਲਿਓਂ ਹਜੇ ਚੱਲਿਆ ਸਿਸਟਮ ਇਹਦਾ ਹੌਲੀ ਹੌਲੀ ਅੱਗੇ ਜਿਵੇਂ ਜਿਵੇਂ ਇਹ ਯਾਰ ਇਹਦਾ ਟਾਈਮ ਨੇੜੇ ਲੱਗਦਾ ਜਾਊ ਹਨਾ, ਲੇਵੇ ਦਾ ਆਕਾਰ ਬਣਾਉਂਦੀ ਜਾਊਗੀ।
ਸਤਾਰਾਂ ਅਠਾਰਾਂ ਕਿਲੋ ਦੁੱਧ ਚੋਇਆ ਹੋਇਆ ਬਾਈ ਇਹ।
ਤੇ ਮੇਨ ਗੱਲ ਆ, ਲੇਵੇ ਤੇ ਧਰਸ ਅਗਲੇ ਬੰਨੇ ਵਿਖਾ ਦੀ, ਨਾੜਾਂ ਨੂੜਾਂ ਵੀ ਬਹੁਤ ਨੇ ਇਹਦੇ।
ਬਾਈ ਆਪਾਂ ਜੇ ਆਪਣੇ ਘਰੇ ਰਹਿ ਗਈ ਸੂਪੀ ਸਹੀ ਸਲਾਮਤ, ਆਪਾਂ ਦੋ ਟਾਈਮ ਇਹਦੀ ਮਿਲਕਿੰਗ ਵੀ ਕਰਵਾ ਕੇ ਦੇ ਦਾਂਗੇ।
ਹਾਂਜੀ, ਠੀਕ ਆ ਗੱਲ। ਹੁਣ ਇਹਦੇ ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਫੋਨ ਤੇ ਕਰ ਲਾਂਗੇ ਬਈ, ਕਿਉਂ ਹੁਣ ਕੱਚੀ ਆ, ਫਿਰ ਬੰਦਾ ਵੀਡੀਓ ਬਾਅਦ ਚ ਤਿਆਰ ਹੋ ਜਾਂਦੀ ਆ, ਵੀਡੀਓ ਦੇਖ ਕੇ ਅਗਲਾ ਕਹਿੰਦਾ ਯਾਰ ਪਹਿਲਾਂ ਤੂੰ ਇੰਨੇ ਮੰਗਦਾ ਸੀਗਾ।
ਵੀ ਉਹ ਵੀ ਉਹਦੇ ਇੰਨੇ ਮੰਗਦਾ ਸੀ, ਅੱਜ ਇੰਨੇ ਦੀ ਲਵਾਂਗੇ।
ਹਾਂ ਸਹੀ ਗੱਲ ਆ ਬਾਈ,
ਹਾਂ, ਰੁਪਈਏ ਵੀ ਮਤਲਬ ਉਨੇ ਕੀ ਲਵਾਂਗੇ ਜਿੰਨੇ ਕੋਟ ਦੀ ਆ।
ਜਿੰਨੇ ਕੋਟ ਦੀ ਆ ਬਾਈ
ਜੇ ਕੋਈ ਸੱਜਣ ਅੱਜ ਲੈ ਜਾਂਦਾ, ਸਾਂਭ ਸੰਭਾਲ ਵਾਲੇ ਛੱਡ ਦਾਂਗੇ।
ਉਹਨੂੰ ਹਾਂ ਵੀਰੇ ਛੱਡ ਛੱਡ ਕੇ ਦਵਾਂਗੇ।
ਠੀਕ ਹੈ ਗੱਲ। ਨੰਬਰ ਬੋਲ ਦਿਓ ਆਪਣਾ।
ਅੱਠ ਸੌ ਪਚਵੰਜਾ ਅੱਠ ਸੌ ਅਠਾਸੀ ਛਪੰਜਾ ਚਾਲੀ।
ਲੈ ਸੱਜਣੋ, ਇਹਨਾਂ ਤੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।